ਹੈਲੋ।
ਚਲੋ।
ਆ ਡਾਕਟਰ ਵੈਦ ਕੋਲੇ ਆਏ ਸੀਗੇ, ਦਵਿੰਦਰ ਸਿੰਘ, ਦਵਿੰਦਰ ਸਿੰਘ ਬਾਬਾ ਜੀ?
ਹਾਂਜੀ ਹਾਂਜੀ।
ਹਾਂ, ਬਾਬਾ ਦਵਿੰਦਰ ਸਿੰਘ ਕੋਲੇ ਆਏ ਸੀ ਪਿੰਡ ਬਹੋਨੇ। ਤੇ ਆ ਮਾਤਾ ਦਾ ਡਾਕਟਰ ਕਹਿੰਦੇ ਨਾ ਗੋਡੇ ਦੀ ਹੱਡੀ ਵੱਧਦੀ ਆ, ਤਕਲੀਫ ਬਹੁਤ ਸੀਗੀ ਮਾਤਾ ਨੂੰ। ਮਾਤਾ ਜੀ ਐਂ ਕਰੋ ਇਹਨੂੰ ਹੁਣ ਠੀਕ ਆ ਮਾਤਾ? ਵਧੀਆ ਜੀ। ਆਹ ਤੁਸੀਂ ਮਿਲੋ ਡਾਕਟਰ ਦਵਿੰਦਰ ਸਿੰਘ ਵੈਦ ਨੂੰ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ। ਤੇ ਆ ਮਾਤਾ ਜਸਵਿੰਦਰ ਕੌਰ ਝੰਡਿਆਣੇ ਤੋਂ ਆਈ ਸੀ।
ਤੇ ਮਾਤਾ, ਕੀ ਨਾਂ ਤੁਹਾਡਾ?
ਤੇ ਹੁਣ ਕਹਿੰਦੇ
ਜਸਵਿੰਦਰ ਸਿੰਘ।
ਜਸਵਿੰਦਰ ਜਸਵਿੰਦਰ ਕੌਰ।
ਜਿੰਦਰ ਕੌਰ।
ਤੇ ਹੁਣ ਕਿਵੇਂ ਮਾਤਾ, ਹਟ ਗਿਆ ਗੋਡਾ ਜਮਾਂ?
ਹਾਂ, ਠੀਕ ਹੈ ਜੀ।
ਤੇ ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਸੀ ਗੋਡਾ ਪਊਗਾ ਜੀ।
ਅੱਛਾ,
ਹੱਡੀ ਵੱਧਦੀ ਹੈ।
ਹਾਂਜੀ, ਹੱਡੀ ਵੱਧਦੀ ਸੀ।
ਬਦਲਣਾ ਹੀ ਪੈਣਾ।
ਹਾਂਜੀ, ਬਦਲਣਾ ਪੈਣਾ।
ਹੁਣ ਤੁਸੀਂ ਪਹਿਲੀ ਵਾਰ ਆਏ ਸੀ, ਠੀਕ ਹੋ ਗਿਆ ਉਦੋਂ ਹੀ?
ਹਾਂਜੀ, ਪਹਿਲੀ ਵਾਰ ਆਇਆ ਤਾਂ ਠੀਕ ਆ।
ਚਲੋ, ਵਾਹਿਗੁਰੂ ਨੇ ਕਿਰਪਾ ਕਰਤੀ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ।
ਸਹੀ ਗੱਲ ਆ, ਹਰੇਕ ਦਾ ਦੁੱਖ ਤਕਲੀਫ
ਇਹ ਮਾਤਾ ਜੀ ਦੀ ਹੱਡੀ ਵੱਧਦੀ ਸੀ ਗੋਡਾ, ਡਾਕਟਰਾਂ ਨੇ ਡਰਾਤਾ ਸੀ ਮਾਤਾ ਜੀ ਨੂੰ, ਕਹਿੰਦੇ ਵੀ ਤੇਰਾ ਗੋਡਾ ਬਦਲਣਾ ਹੀ ਪੈਣਾ। ਪਿੰਡ ਇਹਨਾਂ ਦਾ ਝੰਡਿਆਣਾ ਹੈ, ਜ਼ਿਲ੍ਹਾ ਮੋਗਾ ਹੈ। ਸਾਡੇ ਕੋਲੇ ਵੈਦ ਦਵਿੰਦਰ ਸਿੰਘ ਜੀ ਕੋਲੇ ਪਹਿਲੀ ਵਾਰੀ ਆਏ ਸੀ। ਅਸੀਂ ਤੇਲ ਲਾਇਆ ਗੁਰੂ ਨਾਨਕ ਦੀ ਮਿਹਰ ਨਾਲ ਅਤੇ ਕਿਰਪਾ ਕੀਤੀ ਗੁਰੂ ਨਾਨਕ ਦੇਵ ਜੀ ਨਾਲ, ਐਕੂਪ੍ਰੈਸ਼ਰ ਦੇ ਨਾਲ ਸਤਿਗੁਰਾਂ ਨੇ ਰਹਿਮਤ ਕਰਤੀ ਹੈ।
ਰਹਿਮਤ ਕਰਤੀ ਜੀ, ਸਹੀ ਹੈ।
ਹੋਰ ਵੀ ਕਿਸੇ ਮਾਈ ਭਾਈ ਦੇ ਗੋਡਾ ਮੋਢਾ ਕਮਰ ਦੇ ਵਿੱਚ ਦਰਦ ਹੋਵੇ, ਸਾਨੂੰ ਪਿੰਡ ਬਹੋਨੇ ਆਣ ਕੇ ਮਿਲ ਸਕਦੇ ਆ।
ਹਾਂ,
ਪਿੰਡ ਬਹੋਨਾ, ਜ਼ਿਲ੍ਹਾ ਮੋਗਾ, ਵੈਦ ਦਵਿੰਦਰ ਸਿੰਘ ਜੀ, ਪ੍ਰਾਇਮਰੀ ਸਕੂਲ ਦੇ ਨੇੜੇ ਘਰ ਹੈ।
ਇੰਨਾ ਤਾਂ ਹਿਲਦਾ ਹੀ ਨਹੀਂ ਸੀ, ਇੰਨਾ ਹਿਲਦਾ ਨਹੀਂ ਸੀ ਗੋਡਾ, ਇੰਨਾ ਹਿਲਦਾ ਨਹੀਂ ਸੀ।
ਅਤੇ ਅੱਛਾ ਅੱਛਾ,
ਦਿਖਾਓ ਮਾਤਾ ਇੱਧਰ ਗੋਡੇ ਤੇ ਕਰੋ।
ਹਾਂ, ਨਹੀਂ ਹੈ।
ਹਾਂ, ਹੁਣ ਜਮਾਂ ਸਹੀ ਆ ਮਾਤਾ?
ਸਹੀ ਆ।
ਹਾਂ, ਜਮਾਂ ਸਹੀ ਹੈ।
ਹਾਂ
ਚੱਕ ਕੇ ਬਹਾ ਕੇ ਲੈ ਕੇ ਆਏ ਜੀ,
ਚੱਕ ਕੇ, ਹਾਂ, ਤਾਂ ਜਮਾਂ ਹੀ ਨਹੀਂ ਸੀ ਆਉਂਦਾ।
ਹਾਂ, ਚੱਕ ਕੇ ਲਿਆਏ ਸੀ।
ਚੱਕ ਕੇ ਮੋਟਰ ਤੇ ਬਹਾ ਕੇ ਲੈ ਕੇ।
ਹਾਂਜੀ, ਹਾਂ, ਅੱਛਾ।
ਅੱਛਾ ਅੱਛਾ, ਹੁਣ ਮਾਤਾ ਜੀ ਤੁਰਨ ਲੱਗ ਗਏ?
ਹਾਂਜੀ, ਬਾਹਰ ਆਉਣ ਲੱਗ।
ਅੱਛਾ, ਹੁਣ ਇਹ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਮਾਤਾ ਜੀ ਕੀ ਨਾਂ ਸੀ?
ਜਸਵਿੰਦਰ ਕੌਰ।
ਜਸਵਿੰਦਰ ਕੌਰ, ਝੰ ਝੰਡਿਆਣਾ ਪਿੰਡ ਇਹਨਾਂ ਦਾ। ਹੋਰ ਵੀ ਕਿਸੇ ਮਾਈ ਭਾਈ ਦਾ ਦੁਖੀਏ ਦਾ ਜ਼ਿਆਦਾ ਮੁਸ਼ਕਿਲ ਆ, ਸਾਨੂੰ ਪਿੰਡ ਬਹੋਨੇ।
ਹੂੰ, ਆਪਰੇਸ਼ਨ ਤੋਂ ਬਚਣਾ ਹੋਵੇ ਤਾਂ
ਹਾਂ, ਆਪਰੇਸ਼ਨਾਂ ਤੋਂ, ਡਾਕਟਰਾਂ ਤੋਂ ਬਚ ਸਕਦਾ ਹੈ।
ਬਚਣਾ।
ਮਹਾਰਾਜ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਮਹਾਰਾਜ ਦੀ ਮਿਹਰ ਦੇ ਨਾਲ, ਗੁਰੂ ਨਾਨਕ ਦੀ ਕਿਰਪਾ ਦੇ ਨਾਲ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।